ਮੈਂ ਦੋ ਦਿਨ ਪਹਿਲਾਂ ਪੋਸਟ ਪਾਈ ਸੀ ਕਿ ਇੱਧਰੋਂ ਫੀਡ ਲੈ ਕੇ ਜਾਣ ਡੇ ਆ, ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਤਿੰਨ ਮੋਟਰਸਾਈਕਲ ਆ, ਤਿੰਨ ਦੇ ਤਿੰਨ ਡੱਕੇ ਆ ਪੂਰੇ ਸਮਾਨ ਦੇ ਨਾਲ।
ਮੈਂ ਕਿਹਾ ਕਿਹੜੇ ਇਲਾਕੇ ਤੋਂ ਜੇ? ਕਿਹੜੇ ਇਲਾਕੇ ਤੋਂ ਜੇ? ਕਿਹੜੇ ਇਲਾਕੇ ਤੋਂ ਦੱਸੋ? ਰਮਦਾਸ। ਦੰਦ ਕੱਢੀ ਜਾਂਦਾ ਸੌਦਾ ਇਕੱਠਾ ਕਰਕੇ। ਆਹ ਵੇਖ ਲੋ, ਕੀ ਕਰੂ ਦੱਸੋ ਯਾਰ। ਹੁਣ ਭਜਾ ਲਿਆ, ਭਜਾ ਲਾ, ਭਜਾ ਲਾ ਮੋਟਰਸਾਈਕਲ, ਕੋਈ ਨਹੀਂ, ਤੇਰੇ ਮਗਰ ਹੀ ਲੱਗੂ ਗੱਡੀ ਅੱਜ। ਆਹ ਕੰਮ ਹੁੰਦੇ ਆ। ਅੱਗੋਂ ਕਹਿੰਦਾ ਰਮਦਾਸ, ਆਹ ਰਮਦਾਸ, ਆਹ ਹੁੰਦੀ ਲੁੱਟ। ਕਰ ਲਿਆ ਇਕੱਠਾ, ਕਰ ਲਿਆ ਇਕੱਠਾ। ਵੀਰ ਜੀ, ਵੀਰ ਜੀ, ਕਿਹੜਾ ਇਲਾਕਾ ਆਪਣਾ? ਇਲਾਕਾ ਕਿਹੜਾ ਵੀਰ ਆਪਣਾ? ਕਿਹੜਾ ਇਲਾਕਾ ਆਪਣਾ? ਹਾਂਜੀ, ਡੁੱਬ ਗਿਆ ਪਾਣੀ ਨਾਲ ਇਲਾਕਾ ਆਪਣਾ? ਲੋਕਲ ਆ? ਦਸ ਕਿਲੋਮੀਟਰ ਮੈਂ ਤੁਹਾਡਾ ਪਿੱਛਾ ਕਰਦੇ ਹੋ ਗਿਆ। ਸਮਾਨ ਇਕੱਠਾ ਕਰਦੇ ਪਏ ਤੁਸੀਂ ਨਾ? ਹਾਂ, ਧੰਨਵਾਦ ਵੀਰ ਤੁਹਾਡਾ।